ਜੈ Sri Dhanwantri ਜੀ। ਅੱਜ ਮੈਂ ਆਪਣੇ ਭੈਣ ਭਰਾਵਾਂ ਵਾਸਤੇ ਇੱਕ ਅਜਿਹਾ ਨੁਕਤਾ ਲੈ ਕੇ ਆਈ ਹਾਂ, ਜਿਹੜੇ ਭੈਣ ਭਰਾਵਾਂ ਦੇ ਨੂੰ ਖੂਨੀ ਬਵਾਸੀਰ ਹੈ, ਮਤਲਬ ਕਿ ਕਬਜ਼ ਦੇ ਨਾਲ ਖੂਨੀ ਬਵਾਸੀਰ ਆਉਂਦਾ, ਕਬਜ਼ ਦੇ ਨਾਲ ਜਦੋਂ ਪੋਟੀ ਕਰਦੇ ਨੇ ਖੂਨ ਆਉਂਦਾ, ਉਹਨਾਂ ਵਾਸਤੇ। ਇਹ ਆਪਾਂ ਨੂੰ ਪਿੱਤ ਦੀ ਬਿਮਾਰੀ ਦੇ ਕਾਰਨ ਹੁੰਦਾ, ਜਦੋਂ ਆਪਣੇ ਸਰੀਰ ਦੀ ਪਿੱਤ ਵੱਧ ਜਾਂਦੀ ਆ ਉਹਦੇ ਕਾਰਨ ਹੁੰਦਾ। ਆਪਾਂ ਮਿਰਚ ਜ਼ਿਆਦਾ ਖਾਂਦੇ ਹਾਂ ਭੋਜਨ ਦੇ ਵਿੱਚ, ਜ਼ਿਆਦਾ ਮਿਰਚ ਮਸਾਲੇ ਤਿੱਖੇ ਵਰਤਦੇ ਹਾਂ, ਜਾਣੀ ਕਿ ਬਹੁਤ ਜ਼ਿਆਦਾ ਮਿਰਚ ਵਾਲੀਆਂ ਚੀਜ਼ਾਂ ਦੀ ਵਰਤੋਂ ਕਰਦੇ ਹਾਂ, ਇਹਦੇ ਨਾਲ ਆਪਾਂ ਨੂੰ ਖੂਨੀ ਬਵਾਸੀਰ ਹੋ ਜਾਂਦੀ ਆ। ਕਈ ਵਾਰੀ ਆਪਾਂ ਨੂੰ ਕਬਜ਼ ਦੇ ਨਾਲ ਕਬਜ਼ ਹੋ ਜਾਂਦੀ ਹੈ, ਨਾਲ ਹੀ ਆਪਾਂ ਨੂੰ ਖੂਨੀ ਬਵਾਸੀਰ ਹੋ ਜਾਂਦੀ ਹੈ ਇਹਦੇ ਜਦੋਂ ਆਪਾਂ ਪੋਟੀ ਕਰਦੇ ਹਾਂ। ਇਹਦੇ ਨਾਲ ਨਾਲ ਤਾਂ ਪੋਟੀ ਸਖਤਾਈ ਨਾਲ ਆਉਂਦੀ ਆ, ਪੂਰਾ ਜ਼ੋਰ ਲਗਾ ਕੇ ਕਰਦੇ ਨੇ, ਨਾਲੇ ਨਾਲ ਖੂਨ ਆਉਂਦਾ ਪੋਟੀ ਦੇ। ਇਹ ਆਪਣੇ ਸਰੀਰ ਦੀ ਗਰਮੈਸ਼ ਵਧਣ ਦੇ ਕਾਰਨ ਹੁੰਦਾ। ਇਹਦੇ ਵਿੱਚ ਆਪਾਂ ਨੇ ਵਰਤਣਾ ਕੀ ਆ? ਇਹਦੇ ਵਿੱਚ ਆਪਾਂ ਨੇ ਠੰਡੀ ਤਸੀਰ ਵਾਲੀਆਂ ਚੀਜ਼ਾਂ ਦੀ ਵਰਤੋਂ ਕਰਨੀ ਆ, ਗਰਮ ਵਾਲੀਆਂ ਨਹੀਂ, ਠੰਡੀ ਤਸੀਰ ਜਿਵੇਂ ਹੁੰਦੀ ਆ, ਜਿਵੇਂ ਆਮਲਾ, ਆਮਲੇ ਦਾ ਮੁਰੱਬਾ ਲੈ ਲਵੇ, ਉਹ ਲੈ ਲਓ, ਤ੍ਰਿਫਲਾ ਚੂਰਨ ਲੈ ਲਓ, ਹਰੜ ਦਾ ਚੂਰਨ ਲੈ ਲਵੋ, ਇੱਦਾਂ ਇਹਨਾਂ ਚੀਜ਼ਾਂ ਦੀ ਵਰਤੋਂ ਕਰੋ। ਜਿਹੜਾ ਚੂਰਨ ਲੈਣਾ ਉਹ ਸਵੇਰੇ ਸ਼ਾਮ ਰੋਟੀ ਤੋਂ ਬਾਅਦ ਲੈਣਾ। ਆਮਲਾ ਆਪਾਂ ਜਿਹੜਾ ਆਮਲਾ ਦਾ ਮੁਰੱਬਾ ਆਪਾਂ ਇੱਕ ਖਾਲੀ ਪੇਟ ਲੈ ਸਕਦੇ ਹਾਂ ਨੇ, ਵਿੱਚ ਲੋਕ ਤਾਂ ਬਾਜ਼ਾਰੋਂ ਹੀ ਲੈ ਕੇ ਆਉਂਦੇ ਨੇ। ਜੇ ਅਗਰ ਆਪਾਂ ਆਮਲਾ ਘਰੇ ਬਣਾਈਏ, ਉਹਦੇ ਵਿੱਚ ਆਪਾਂ ਗੁੜ ਨਹੀਂ ਪਾਉਣਾ ਹੈਗਾ, ਗੁੜ ਦੀ ਜਗ੍ਹਾ 'ਤੇ ਆਪਾਂ ਸ਼ੱਕਰ ਦੀ ਵਰਤੋਂ ਕਰਾਂਗੇ, ਕਿਉਂਕਿ ਸ਼ੱਕਰ ਸਰੀਰ ਵਾਸਤੇ ਬਹੁਤ ਹੀ ਲਾਭਦਾਇਕ ਤੇ ਠੰਡੀ ਹੁੰਦੀ ਹੈ। ਇਹਦੇ ਨਾਲ ਜਿਹੜੀ ਖੂਨੀ ਬਵਾਸੀਰ ਦੀ ਪ੍ਰੋਬਲਮ ਆ ਉਹ ਦਿਨਾਂ ਵਿੱਚ ਹੀ ਦੂਰ ਹੋ ਜਾਊਗੀ। ਜੇ ਅਗਰ ਆਪਾਂ ਇਹਦਾ ਲੰਬਾ ਸਮਾਂ ਪ੍ਰਯੋਗ ਕਰਦੇ ਹਾਂ ਤਾਂ ਸਭ ਤੋਂ ਵਧੀਆ ਫਾਇਦਾ, 100% ਗਰੰਟਿਡ ਨਾਲ ਤੁਹਾਡੀ ਬਵਾਸੀਰ ਖਤਮ ਹੋ ਜਾਊਗੀ ਜੇਕਰ ਆਪਾਂ ਆਮਲਾ ਦੀ ਵਰਤੋਂ ਕਰਦੇ ਹਾਂ। ਅਤੇ ਹਰੜ ਦਾ ਜਿਹੜਾ ਚੂਰਨ ਆ ਇਹ ਵੀ ਬਹੁਤ ਵਧੀਆ ਮੰਨਿਆ ਜਾਂਦਾ, ਇਹ ਵੀ ਰੋਟੀ ਤੋਂ ਬਾਅਦ ਇੱਕ ਚਮਚਾ ਸਵੇਰੇ, ਇੱਕ ਚਮਚਾ ਸ਼ਾਮ ਨੂੰ। ਜੇ ਅਗਰ ਤਿੰਨ ਟਾਈਮ ਕਰ ਸਕਦੇ ਹਾਂ ਤਾਂ ਸਭ ਤੋਂ ਬੈਟਰ ਗੱਲ ਆ। ਜੈ Sri Dhanwantri ਜੀ। ਭੈਣ ਭਰਾਵੋ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਕਰ ਦਿਓ ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੈ Sri Dhanwantri ਜੀ।